ਦੀਵਿਆਂ ਦੀ ਡਾਰ ਦੀ ਅੱਜ ਦੀ ਖਾਸ ਕੜੀ ਦੇ ਵਿੱਚ ਸਵਾਗਤ ਹੈ ਜੀ।
ਆਹ ਜਿਹੜਾ ਐਕਸੀਡੈਂਟ ਰੇਹੜੀ ਅੱਜ ਆਇਆ, ਬੜੀ ਉਮਰ ਦਾ ਦਰਵੇਸ਼ ਡੌਗ ਹੈ।
ਪੇਸ਼ ਕਰ ਰਹੇ ਹਾਂ ਉਹਨਾਂ ਜਾਂਬਾਜ਼ ਤੇ ਸੰਵੇਦਨਸ਼ੀਲ ਬੱਚਿਆਂ ਦੀ ਇਹ ਮਿਹਨਤ ਤੇ ਉਹਨਾਂ ਦੀ ਕੋਸ਼ਿਸ਼ ਨੂੰ ਤੁਹਾਡੇ ਸਾਹਮਣੇ ਲਿਆ ਰਹੇ ਹਾਂ, ਜਿਨ੍ਹਾਂ ਨੇ ਰਾਤ ਦੇ ਮੌਕੇ ਤੇ ਇੱਕ ਦਰਵੇਸ਼ ਡੌਗ ਜਿਹਦਾ ਐਕਸੀਡੈਂਟ ਹੋ ਗਿਆ ਸੀਗਾ, ਉਹ ਸਾਰੀ ਰਾਤ ਸੜਕ ਤੇ ਪਿਆ ਰਿਹਾ।
ਇਹਦਾ ਰਾਤ ਦਾ ਐਕਸੀਡੈਂਟ ਹੋਇਆ ਸੀ, ਛੋਟੇ ਛੋਟੇ ਬੱਚੇ ਨੂੰ ਲੈ ਕੇ ਆਏ। ਵਿਚਾਰੇ ਤੋਂ ਗਰਦਨ ਇੱਕ ਪਾਸੇ ਨੂੰ ਥੋੜੀ ਮੁੜ ਗਈ ਹੈ, ਸਵੇਰੇ ਤਾਂ ਬਿਲਕੁਲ ਹੀ ਡੈਡ ਹਾਲਤ 'ਚ ਪਿਆ ਲੱਗਦਾ ਸੀਗਾ, ਹੁਣ ਥੋੜਾ ਥੋੜਾ ਉੱਠਣ ਲੱਗਿਆ।
ਕਿਸੇ ਨੇ ਸਾਈਡ ਤੇ ਸ਼ਾਇਦ ਸਵੇਰੇ ਕਰਤਾ ਹੋਣਾ, ਪਰ ਇਹ ਬੱਚੇ ਜਦੋਂ ਸਵੇਰੇ ਖੇਡਣ ਗਏ ਜਾਂ ਕੋਈ ਕਿਤੇ ਪੜ੍ਹਨ ਚੱਲਿਆ ਸੀ, ਕੋਈ ਕੰਮ ਤੇ ਚੱਲਿਆ ਸੀ, ਤਾਂ ਉਦੋਂ ਇਹਨਾਂ ਨੇ ਦੇਖਿਆ ਤੇ ਫਟਾਫਟ ਛੋਟੇ ਛੋਟੇ ਬੱਚੇ ਜਿਨ੍ਹਾਂ ਤੇ ਇਹ ਭਾਰਾ ਕੁੱਤਾ ਖੁਦ ਤਾਂ ਨਹੀਂ ਚੁੱਕ ਹੋਇਆ, ਫਿਰ ਇਹਨਾਂ ਨੇ ਆਪ ਹੀ ਰੇਹੜੀ ਦਾ ਪ੍ਰਬੰਧ ਕੀਤਾ ਤੇ ਉਸ ਤੋਂ ਬਾਅਦ ਰੇਹੜੀ ਤੇ ਪਾ ਕੇ ਚਾਰ ਪੰਜ ਬੱਚੇ ਇਸ ਨੂੰ ਡੌਗ ਸ਼ੈਲਟਰ ਹੋਮ ਮੁੱਲਾਂਪੁਰ ਲੈ ਕੇ ਆਏ ਤੇ ਇਹਨਾਂ ਦੀ ਮਿਹਨਤ ਕੁਛ ਰੰਗ ਜ਼ਰੂਰ ਲਿਆਈ।
ਹੁਣ ਫੇਰ ਸੁਰਤੀ ਪਾ ਤੇ। ਉੱਠ ਓਏ। ਉੱਪਰ ਲੈ ਲਾ।
ਅੱਛਾ।
ਤੇ ਉਸ ਡੌਗ ਦੇ ਜਦੋਂ ਡਰਿਪ ਵਗੈਰਾ ਲੱਗੀ ਤੇ ਉਸ ਤੋਂ ਬਾਅਦ ਉਹਨੇ ਥੋੜ੍ਹਾ ਥੋੜ੍ਹਾ ਖਾਣ ਪੀਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਉਹਦੇ ਅੰਦਰ ਕੁਛ ਨਹੀਂ ਸੀ ਲੰਘ ਰਿਹਾ। ਚਲੋ, ਜ਼ਿੰਦਗੀ ਮੌਤ ਪਰਮਾਤਮਾ ਦੇ ਹੱਥ ਆ, ਪਰ ਜੋ ਰੱਬ ਨੇ ਇਹਨਾਂ ਬੱਚਿਆਂ ਤੇ ਮਿਹਰ ਕੀਤੀ ਹੈ, ਉਹਦੇ ਲਈ ਇਹਨਾਂ ਨੂੰ ਡੌਗ ਸ਼ੈਲਟਰ ਹੋਮ ਵੱਲੋਂ ਵੀ ਸਨਮਾਨਿਤ ਕੀਤਾ ਜਾ ਰਿਹਾ ਤੇ ਪਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਇਹਨਾਂ ਬੱਚਿਆਂ ਦੇ ਲਈ ਹਮੇਸ਼ਾ ਸੌਗਾਤਾਂ ਦੇ ਗੱਫੇ ਹੋਣਗੇ।